ਕਾਨੈ ਜੂ ਬਾਚ ਰਾਧੇ ਸੋ। ਕਾਨਾ ਜੀ ਨੇ ਰਾਧਾ ਨੂੰ ਕਿਹਾ, ਸਵਈਆ ਯੋ ਸੁਨ ਉੱਤਰ ਦੇਤ ਪਇਓ, ਨਹਿ ਰੀ ਤੋਹਿ ਗੁਆਰਨ ਬੋਲ ਪਠਾਇਓ। ਇਹ ਸੁਣ ਕੇ ਸ਼੍ਰੀ ਕ੍ਰਿਸ਼ਨ ਨੇ ਉੱਤਰ ਦਿੱਤਾ, ਹੇ ਗੋਪੀ ਰਾਧਾ, ਤੂੰ ਮੈਨੂੰ ਸੱਦ ਕੇ ਨਹੀਂ ਬੁਲਾਇਆ। ਨੈਣਨ ਕੇ ਕਰ ਭਾਵ ਘਣੇ, ਸਰ ਸੋ ਹਮਰੋ ਮਨੁਆ ਮ੍ਰਿਗ ਕਾਇਓ। ਪਰ ਤੂੰ ਨੈਣਾਂ ਦੇ ਬਹੁਤ ਹਾਵ ਭਾਵ ਕਰਕੇ ਉਹਨਾਂ ਤੀਰਾਂ ਨਾਲ ਮੇਰੇ ਮਨ ਰੂਪ ਹਿਰਨ ਨੂੰ ਘਾਇਲ ਕਰ ਦਿੱਤਾ ਹੈ। ਤਾਂ ਬਿਰਹਾਗਣ ਸੋ ਸੁਣੀਐ, ਬਲ ਅੰਗ ਜਰਿਓ ਸੋ ਗਇਓ ਨਾ ਬਚਾਇਓ। ਹੋਰ ਸੁਣ, ਉਸ ਵਿਯੋਗ ਅਗਨੀ ਦੇ ਬਲ ਨਾਲ ਮੇਰਾ ਸਰੀਰ ਸੜ ਗਿਆ ਹੈ ਅਤੇ ਯਤਨ ਕਰਨ ਤੇ ਵੀ ਬਚਾਇਆ ਨਹੀਂ ਜਾ ਸਕਿਆ। ਤੇਰੇ ਬੁਲਾਇਓ ਨਾ ਆਇਓ ਹੋ ਰੀ, ਤਹ ਠੋਰ ਜਰੇ ਕਹੋ ਸੇਕਣ ਆਇਓ। ਨੀ ਰਾਧਾ, ਤੇਰੇ ਬੁਲਾਏ ਤੇ ਨਹੀਂ ਆਇਆ ਹਾਂ, ਮੈਂ ਤਾਂ ਉਸ ਸੜੀ ਹੋਈ ਥਾਂ ਨੂੰ ਸੇਕਣ ਲਈ ਆਇਆ ਹਾਂ। ਰਾਧੇ ਬਾਚ ਕਾਨਾ ਸੋ। ਰਾਧਾ ਨੇ ਸ਼੍ਰੀ ਕ੍ਰਿਸ਼ਨ ਨੂੰ ਕਿਹਾ, ਸਵਈਆ ਸੰਗ ਫਿਰੀ ਤੁਮਰੇ ਹਰ ਖੇਲਤ ਸਿਆਮ ਕਹੇ ਕਬ ਆਨੰਦ ਭੀਨੀ। ਕਵੀ ਸ਼ਿਆਮ ਕਹਿੰਦੇ ਹਨ, ਰਾਧਾ ਕਹਿਣ ਲੱਗੀ, ਹੇ ਸ਼੍ਰੀ ਕ੍ਰਿਸ਼ਨ, ਮੈਂ ਆਨੰਦ ਨਾਲ ਭਰੀ ਹੋਈ ਤੁਹਾਡੇ ਨਾਲ ਖੇਡਦੀ ਫਿਰੀ। ਲੋਗਨ ਕੋ ਉਪਹਾਸ ਸਹਿਓ, ਤੋਹਿ ਮੂਰਤ ਚੀਨ ਕੈ ਔਰ ਨਾ ਚੀਨੀ। ਲੋਕਾਂ ਦੇ ਮਖੌਲ ਅਤੇ ਤਾਨੇ ਸਹੇ, ਪਰ ਤੇਰਾ ਸਰੂਪ ਜਾਣ ਕੇ ਫਿਰ ਹੋਰ ਕਿਸੇ ਦਾ ਸਰੂਪ ਨਹੀਂ ਪਛਾਣਿਆ। ਹੇਤ ਕਰਿਓ ਅਤਿ ਹੀ ਤੁਮ ਸੋ, ਤੁਮ ਹੂੰ ਤਜ ਹੇਤ ਦਸਾ ਇਹ ਕੀਨੀ। ਮੈਂ ਤੁਹਾਡੇ ਨਾਲ ਅਤ ਅਧਿਕ ਪ੍ਰੇਮ ਕੀਤਾ, ਪਰ ਤੁਸਾਂ ਹੀ ਮੈਨੂੰ ਛੱਡ ਕੇ ਅਜਿਹੀ ਹਾਲਤ ਕੀਤੀ ਹੈ। ਪ੍ਰੀਤ ਕਰੀ ਸੰਗ ਔਰ ਤ੍ਰਿਆ, ਕਹਿ ਸਾਸ ਲਿਓ ਅਖੀਆ ਭਰ ਲੀਨੀ। ਹੋਰ ਇਸਤਰੀਆਂ ਨਾਲ ਪ੍ਰੀਤ ਪਾ ਲਈ ਹੈ। ਇਹ ਕਹਿ ਕੇ ਹੋਕਾ ਭਰਿਆ ਅਤੇ ਹੰਝੂਆਂ ਨਾਲ ਅੱਖਾਂ ਭਰ ਲਈਆਂ। ਕਾਨਾ ਜੂ ਬਾਚ। ਕ੍ਰਿਸ਼ਨ ਨੇ ਕਿਹਾ, ਸਵਈਆ ਮੇਰੋ ਘਨੋ ਹਿਤ ਹੈ ਤੁਮ ਸੋ, ਸਖੀ ਔਰ ਕਿਸੀ ਨਹਿ ਗੁਆਰਨ ਮਾਹੀ। ਹੇ ਸਖੀ, ਮੇਰਾ ਤੇਰੇ ਨਾਲ ਬਹੁਤ ਪਿਆਰ ਹੈ ਅਤੇ ਹੋਰ ਕਿਸੇ ਗੋਪੀ ਵਿੱਚ ਨਹੀਂ ਹੈ। ਤੇਰੇ ਖਰੇ ਤੋਹਿ ਦੇਖਤ ਹੋ, ਬਿਨ ਤੁਐ ਤੋਹਿ ਮੂਰਤ ਕੀ ਪਰਛਾਹੀ। ਤੇਰੇ ਖੜੋਤਿਆਂ ਤਾਂ ਤੈਨੂੰ ਵੇਖਦਾ ਹਾਂ, ਤੇਰੇ ਬਿਨਾਂ ਤੇਰੀ ਮੂਰਤ ਦੀ ਪਰਛਾਈ ਨੂੰ ਵੇਖਦਾ ਹਾਂ। ਯੋ ਕਹਿ ਕਾਨੈ ਗਹੀ ਬਹੀਆ, ਚਲੀਐ ਹਮ ਸੋ ਬਨ ਮੈਂ ਸੁਖ ਪਾਹੀ। ਇਸ ਤਰ੍ਹਾਂ ਕਹਿ ਕੇ ਕ੍ਰਿਸ਼ਨ ਨੇ ਰਾਧਾ ਦੀ ਬਾਂਹ ਪਕੜ ਲਈ ਅਤੇ ਕਿਹਾ, ਮੇਰੇ ਨਾਲ ਚੱਲ, ਬਣ ਵਿੱਚ ਸੁੱਖ ਪਾਵਾਂਗੇ।
ਹਾ ਹਾ ਚੱਲ ਮੇਰੀ ਸਹੁ ਮੇਰੀ ਸਹੁ ਮੇਰੀ ਸਹੁ ਤੇਰੀ ਸਹੁ ਤੇਰੀ ਸਹੁ ਨਾਹੀ ਜੋ ਨਾਹੀ। ਹਾਏ ਨੀ ਚੱਲ, ਤੈਨੂੰ ਮੇਰੀ ਸਹੁੰ ਮੇਰੀ ਸਹੁੰ ਮੇਰੀ ਸਹੁੰ। ਅੱਗੋਂ ਰਾਧਾ ਨੇ ਕਿਹਾ, ਮੈਨੂੰ ਤੇਰੀ ਸਹੁੰ ਤੇਰੀ ਸਹੁੰ, ਨਹੀਂ ਜੀ ਨਹੀਂ ਜਾਵਾਂਗੀ। ਯੋ ਕਹਿ ਕਾਨੈ ਗਈ ਬਹੀਆ, ਤਿਹੁ ਲੋਗਨ ਕੋ ਭੁਗਿਆ ਰਸ ਜੋ ਹੈ। ਇਸ ਤਰ੍ਹਾਂ ਕਹਿ ਕੇ ਕਾਨ੍ਹਾ ਨੇ ਰਾਧਾ ਦੀ ਬਾਂਹ ਫੜ ਲਈ, ਜੋ ਤਿੰਨਾਂ ਲੋਕਾਂ ਦੇ ਰਸ ਨੂੰ ਭੋਗਣ ਵਾਲਾ ਹੈ। ਕੇਹਰ ਸੀ ਜਹ ਕੀ ਕੱਟ ਹੈ, ਜਿਹ ਆਨਨ ਪੈ ਸਸ ਕੋਟਿਕ ਕੋ ਹੈ। ਜਿਸ ਦਾ ਲੱਕ ਸ਼ੇਰ ਵਰਗਾ ਹੈ ਅਤੇ ਜਿਸ ਦੇ ਮੁਖ ਸਾਹਮਣੇ ਕਰੋੜਾਂ ਚੰਦਰਮੇ ਕੀ ਹਨ। ਐਸੋ ਕਹਿਓ ਚਲੀਐ ਹਮਰੇ ਸੰਗ, ਜੋ ਸਭ ਗਵਾਰਨ ਕੋ ਮਨ ਮੋਹੈ। ਫਿਰ ਉਸਨੇ ਇਸ ਤਰ੍ਹਾਂ ਕਿਹਾ, ਮੇਰੇ ਨਾਲ ਚੱਲ, ਜੋ ਸਾਰੀਆਂ ਗੋਪੀਆਂ ਦੇ ਮਨ ਨੂੰ ਮੋਹਿਤ ਕਰਨ ਵਾਲਾ ਹੈ। ਯੋ ਕਹਿ ਕਾਹੇ ਕਰੋ ਬਿਨਤੀ, ਸੁਨ ਕਹਿ ਤੋਹਿ ਲਾਲ ਹੀਐ ਮਦ ਜੋ ਹੈ। ਫਿਰ ਰਾਧਾ ਨੇ ਕਿਹਾ, ਇਸ ਤਰ੍ਹਾਂ ਕਹਿ ਕੇ ਕਿਉਂ ਤਰਲੇ ਕਰ ਰਹੇ ਹੋ? ਹੇ ਲਾਲ ਸੁਣੋ, ਜੋ ਗੱਲ ਤੁਹਾਡੇ ਦਿਲ ਵਿੱਚ ਹੈ ਉਹ ਮੈਂ ਭਾਂਪ ਗਈ ਹਾਂ। ਕਾਹੇ ਉਰਾਹਨ ਦੇਤ ਸਖੀ, ਕਹਿਓ ਪ੍ਰੀਤ ਘਣੀ ਹਮਰੀ ਸੰਗ ਤੇਰੇ। ਫਿਰ ਕ੍ਰਿਸ਼ਨ ਨੇ ਕਿਹਾ, ਹੇ ਸਖੀ, ਕਿਉਂ ਉਲਾਂਭੇ ਦਿੰਦੀ ਹੈ? ਮੇਰੀ ਤੇਰੇ ਨਾਲ ਘਨੇਰੀ ਪ੍ਰੀਤ ਹੈ। ਨਾਹਕ ਤੂੰ ਭਰਮੀ ਮਨ ਮੈਂ, ਕਛ ਬਾਤ ਨ ਚੰਦਰਭਗਾ ਮਨ ਮੇਰੇ। ਤੂੰ ਵਿਅਰਥ ਵਿੱਚ ਮਨ ਵਿੱਚ ਭਰਮਾ ਗਈ ਹੈ, ਮੇਰੇ ਮਨ ਵਿੱਚ ਤਾਂ ਚੰਦਰਭਗਾ ਦੀ ਕੋਈ ਗੱਲ ਨਹੀਂ ਹੈ। ਤਾਂ ਤੇ ਉਠੋ ਤਜ ਮਾਨ ਸਭੈ, ਚਲ ਖੇਲੇ ਭੈ ਜਮਨਾ ਤਟ ਕੇਰੇ। ਇਸ ਕਰਕੇ ਉੱਠ, ਸਾਰੇ ਰੋਸੇ ਨੂੰ ਛੱਡ ਦੇ ਅਤੇ ਚੱਲ ਜਮਨਾ ਦੇ ਕੰਢੇ ਉੱਤੇ ਖੇਡੀਏ। ਮਾਨਤ ਹੈ ਨਹਿ ਬਾਤ ਹਠੀ, ਬਿਰਹਾਤੁਰ ਹੈ ਬਿਰਹੀ ਜਨ ਟੇਰੇ। ਹਠੀਲੀ ਰਾਧਾ ਕੋਈ ਗੱਲ ਨਹੀਂ ਮੰਨਦੀ ਅਤੇ ਕ੍ਰਿਸ਼ਨ ਵਿਯੋਗ ਨਾਲ ਪੀੜਤ ਹੋ ਕੇ ਵਿਯੋਗੇ ਹੋਏ ਵਿਅਕਤੀ ਵਾਂਗ ਅਰਜ਼ਾ ਕਰਦਾ ਹੈ। ਤਿਆਗ ਕਹਿਓ ਅਬ ਮਾਨ ਸਖੀ, ਹਮ ਹੂੰ ਤੁਮ ਹੂੰ ਬਨ ਬੀਚ ਪਧਾਰੈ। ਫਿਰ ਕਿਹਾ, ਹੇ ਸਖੀ, ਹੁਣ ਰੋਸਾ ਛੱਡ ਦੇ ਅਤੇ ਮੈਂ ਅਤੇ ਤੂੰ ਬਨ ਵਿੱਚ ਚਲੀਏ। ਨਾਹਕ ਹੀ ਤੂੰ ਰਿਸੀ ਮਨ ਮੈਂ, ਨਹੀਂ ਆਣ ਤ੍ਰਿਆ ਮਨ ਬਾਤ ਹਮਾਰੈ। ਤੂੰ ਵਿਅਰਥ ਵਿੱਚ ਕ੍ਰੋਧ ਕਰ ਰਹੀ ਹੈ, ਮੇਰੇ ਮਨ ਵਿੱਚ ਕਿਸੇ ਹੋਰ ਇਸਤਰੀ ਦਾ ਖਿਆਲ ਤੱਕ ਨਹੀਂ ਹੈ। ਤਾਂ ਤੇ ਅਸ਼ੋਕ ਕੇ ਸਾਥ ਸੁਣੋ, ਬਲ ਤੀਰ ਨਦੀ ਸਭ ਸੋਕੈ ਡਾਰੈ। ਹੇ ਬਲੀਏ, ਇਸ ਕਰਕੇ ਪ੍ਰਸੰਨਤਾ ਪੂਰਵਕ ਸੁਣ, ਚੱਲ ਨਦੀ ਦੇ ਕੰਢੇ ਸਾਰੇ ਗਮ ਸੁੱਟ ਆਈਏ। ਯਾ ਤੇ ਨਾ ਔਰ ਭਲੀ ਕਛ ਹੈ, ਮਿਲ ਕੈ ਹਮ ਮੈਨ ਕੋ ਮਾਨ ਨਿਵਾਰੈ।
ਇਸ ਤੋਂ ਹੋਰ ਚੰਗੀ ਗੱਲ ਕੋਈ ਨਹੀਂ ਕਿ ਅਸੀਂ ਮਿਲ ਕੇ ਕਾਮਦੇਵ ਦੇ ਅਭਿਮਾਨ ਨੂੰ ਦੂਰ ਕਰ ਦਈਏ। ਕਾਨੈ ਰਸਾਤਰ ਹੋਇ ਅਤ ਹੀ ਬ੍ਰਿਖਭਾਨ ਸੁਤਾ ਡਿਗ ਬਾਤ ਉਚਾਰੀ। ਕਾਮ ਕਰਕੇ ਆਤੁਰ ਹੋਏ ਕ੍ਰਿਸ਼ਨ ਨੇ ਰਾਧਾ ਕੋਲ ਇਹ ਗੱਲ ਕਹੀ। ਤਾਹੇ ਮਨੀ ਹਰ ਬਾਤ ਸੋ ਤਿਹ ਮਾਨ ਕੀ ਬਾਤ ਵਿਦਾ ਕਰ ਡਾਰੀ। ਉਸ ਰਾਧਾ ਨੇ ਕ੍ਰਿਸ਼ਨ ਦੀ ਗੱਲ ਮੰਨ ਲਈ ਅਤੇ ਮਨ ਵਿੱਚੋਂ ਰੋਸੇ ਦੀ ਗੱਲ ਨੂੰ ਦੂਰ ਕਰ ਦਿੱਤਾ। ਹੱਥ ਹੈ ਸੋ ਬਹੀਆ ਗਹਿ ਸਿਆਮ ਸੋ ਐਸੇ ਕਹਿਓ ਅਬ ਖੇਲੈ ਯਾਰੀ। ਉਸ ਦੀ ਬਾਂਹ ਹੱਥ ਨਾਲ ਪਕੜ ਕੇ ਕ੍ਰਿਸ਼ਨ ਨੇ ਉਸ ਨੂੰ ਇਸ ਤਰ੍ਹਾਂ ਕਿਹਾ, ਆ ਹੁਣ ਯਾਰੀ ਖੇਡੀਏ। ਕਾਨੈ ਕਹਿਓ ਤਬ ਰਾਧਿਕਾ ਸੋ ਹਮਰੇ ਸੰਗ ਖੇਲ ਕਰੋ ਮੋਰੀ ਪਿਆਰੀ। ਤਦ ਫਿਰ ਕ੍ਰਿਸ਼ਨ ਨੇ ਰਾਧਾ ਨੂੰ ਕਿਹਾ, ਹੇ ਮੇਰੀ ਪਿਆਰੀ, ਮੇਰੇ ਨਾਲ ਖੇਲ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।